ਹੋ DainikSavera TV ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸਦੇ ਕਿ ਇਸ ਵੇਲੇ ਦੀ ਵੱਡੀ ਖਬਰ ਕੈਨੇਡਾ ਤੋਂ ਸਾਹਮਣੇ ਆ ਰਹੀ ਹੈ। ਇੱਕ ਵਾਰ ਫਿਰ ਕੈਨੇਡਾ ਦੇ ਵਿੱਚ ਪੰਜਾਬੀ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਹੈ। ਦੱਸਦੇ ਕਿ ਕੁਝ ਅਣਪਛਾਤਿਆਂ ਦੇ ਵੱਲੋਂ ਪੰਜਾਬ ਦੇ ਇੱਕ ਵਿਅਕਤੀ ਦਾ ਬੇਰਹਿਮੀ ਦੇ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਪਰ ਦੱਸਿਆ ਜਾ ਰਿਹਾ ਕਿ ਉਹ ਵਿਅਕਤੀ ਕੈਨੇਡਾ ਦੇ ਵਿੱਚ ਆਪਣਾ ਕਾਰੋਬਾਰ ਕਰਦਾ ਸੀਗਾ, ਪਰ ਫਿਲਹਾਲ ਕਾਰਨਾਂ ਦਾ ਨਹੀਂ ਪਤਾ ਲੱਗ ਸਕਿਆ ਕਿ ਕਿਸ ਕਾਰਨ ਜਿਹੜੀ ਹੈ ਉਸ ਵਿਅਕਤੀ ਦਾ ਕਤਲ ਹੋਇਆ। ਪਰ ਲਗਾਤਾਰ ਜਿਸ ਤਰੀਕੇ ਦੇ ਨਾਲ ਕੈਨੇਡਾ ਤੋਂ ਖਬਰਾਂ ਸਾਹਮਣੇ ਆਉਂਦੀਆਂ ਨੇ, ਕੈਨੇਡਾ ਦੇ ਵਿੱਚ ਲਗਾਤਾਰ ਪੰਜਾਬੀ ਨੌਜਵਾਨ ਹੋਣ, ਪੰਜਾਬੀ ਕੁੜੀ ਹੋਵੇ, ਪੰਜਾਬੀ ਵਿਅਕਤੀ ਹੋਵੇ, ਪੰਜਾਬੀਆਂ ਦਾ ਖਾਸ ਕਰਕੇ ਆਏ ਦਿਨ ਜਿਹੜੇ ਕਤਲ ਦੇ ਮਾਮਲੇ ਸਾਹਮਣੇ ਆਉਂਦੇ ਨੇ। ਲੋੜ ਆ ਕੈਨੇਡਾ ਸਰਕਾਰ ਨੂੰ ਇਹਨਾਂ ਵਿਅਕਤੀਆਂ ਤੇ, ਇਹਨਾਂ ਕਾਤਲਾਂ ਤੇ ਨਕੇਲ ਕੱਸਣ ਦੀ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਹੋਰ ਪੰਜਾਬੀ ਨੂੰ ਆਪਣਾ ਸ਼ਿਕਾਰ ਨਾ ਬਣਾਉਣ। ਪਰ ਦੱਸਿਆ ਜਾ ਰਿਹਾ ਕਿ ਇਹ ਪੰਜਾਬੀ ਪੰਜਾਬ ਦੇ ਦੁਰਾਹਾ ਦਾ ਰਹਿਣ ਵਾਲਾ ਆ ਤੇ ਕੈਨੇਡਾ ਦੇ ਵਿੱਚ ਕੁਝ ਸਾਲ ਪਹਿਲਾਂ ਗਿਆ ਸੀਗਾ, ਤਾਂ ਉੱਥੇ ਆਪਣਾ ਕਾਰੋਬਾਰ ਕਰਦਾ ਸੀਗਾ, ਪਰ ਕੁਝ ਕਾਰਨਾਂ ਕਰਕੇ ਅਣਪਛਾਤਿਆਂ ਦੇ ਵੱਲੋਂ ਇਸ ਨੂੰ ਟਾਰਗੇਟ ਕੀਤਾ ਗਿਆ ਔਰ ਇਸ ਦਾ ਗੋਲੀਆਂ ਮਾਰ ਕੇ ਬੇਰਹਿਮੀ ਦੇ ਨਾਲ ਜਿਹੜਾ ਹੈ ਕਤਲ ਕਰ ਦਿੱਤਾ ਆ। ਤਾਂ ਦੱਸਦੇ ਕਿ ਜਗ੍ਹਾ ਕੈਨੇਡਾ ਦੇ ਐਬਟਸਫੋਰਡ ਰੋਡ ਦੇ ਵਿੱਚ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਇੱਕ ਪੰਜਾਬੀ ਕਾਰੋਬਾਰੀ ਦਾ ਅਣਪਛਾਤੇ ਹਮਲਾਵਰਾਂ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਆ, ਜਿੱਥੇ ਅਣਪਛਾਤੀ ਵਿਅਕਤੀਆਂ ਨੇ ਘਰ ਦੇ ਬਾਹਰ ਮਿਹਨਤੀ ਪੰਜਾਬੀ ਕਾਰੋਬਾਰ ਦਰਸ਼ਨ ਸਿੰਘ ਸਾਹਨੀ ਨੂੰ ਗੋਲੀਆਂ ਮਾਰ ਦਿੱਤੀਆਂ। ਪਰ ਉਹ ਵਿਅਕਤੀ ਜਿਹੜਾ ਆ ਪੰਜਾਬ ਦੇ ਦੁਰਾਹਾ ਦਾ ਰਹਿਣ ਵਾਲਾ ਆ। ਤਾਂ ਮਿਲੀ ਜਾਣਕਾਰੀ ਮੁਤਾਬਕ ਦਰਸ਼ਨ ਸਿੰਘ ਕਈ ਸਾਲ ਪਹਿਲਾਂ ਕੈਨੇਡਾ 'ਚ ਆਪਣਾ ਕਾਰੋਬਾਰ ਸੈੱਟ ਕਰਨ ਦੇ ਲਈ, ਆਪਣੇ ਪਰਿਵਾਰ ਦੀ ਰੋਜੀ ਰੋਟੀ ਲਾਉਣ ਦੇ ਲਈ ਔਰ ਆਪਣੇ ਘਰ ਦੀ ਸੈਟਿੰਗ ਕਰਨ ਦੇ ਲਈ ਜਿਹੜਾ ਕੈਨੇਡਾ ਗਿਆ ਸੀਗਾ। ਅਕਸਰ ਹੀ ਪੰਜਾਬ ਦਾ, ਪੰਜਾਬੀਆਂ ਦੇ ਲੋਕਾਂ ਦਾ ਜਿਹੜਾ ਆ ਬਾਹਰ ਜਾਣ ਦਾ ਰੁਝਾਨ ਲਗਾਤਾਰ ਵੱਧਦਾ ਜਾ ਰਿਹਾ। ਖਾਸ ਕਰਕੇ ਜਿਹੜੇ ਸਟੂਡੈਂਟ ਨੇ ਪਲੱਸ 2 ਕਰਕੇ ਉਹਨਾਂ ਨੇ ਇੱਕੋ ਰੀਤ ਫੜੀ ਹੋਈ ਹੈ, ਪਲੱਸ 2 ਕਰਕੇ ਆਈਲੈਟਸ ਕਰਨੀ ਔਰ ਬਾਹਰ ਚਲੇ ਜਾਣਾ। ਪਰ ਬਾਹਰ ਜਿਸ ਤਰੀਕੇ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਉਹਨਾਂ ਖਬਰਾਂ ਵੱਲ ਦੇਖ ਕੇ ਵੀ ਜਿਹੜੇ ਪੰਜਾਬੀ ਸੇਕ ਨਹੀਂ ਲੈ ਰਹੇ। ਜਿਸ ਤਰੀਕੇ ਦੇ ਨਾਲ ਕੈਨੇਡਾ 'ਚ ਆਏ ਦਿਨ ਪੰਜਾਬੀਆਂ ਦੇ ਕਤਲ ਹੋ ਰਹੇ ਨੇ, ਲੁੱਟਾਂ ਖੋਹ ਹੋ ਰਹੀਆਂ ਨੇ, ਪਰ ਫਿਰ ਵੀ ਪੰਜਾਬੀ ਬਾਹਰ ਜਾਣ ਤੋਂ ਜਿਹੜੀ ਹੈ ਗੁਰੇਜ਼ ਨਹੀਂ ਕਰਦੇ। ਲੋੜ ਆ ਪੰਜਾਬੀਆਂ ਨੂੰ ਬਾਹਰ ਜਾਣ ਤੋਂ ਗੁਰੇਜ਼ ਕਰਨ ਦੀ, ਕਿਉਂਕਿ ਪੰਜਾਬ ਦੇ ਵਿੱਚ ਹੀ ਰਹਿ ਕੇ ਆਪਣਾ ਕਾਰੋਬਾਰ ਕਰਕੇ ਪੰਜਾਬੀ ਵਧੀਆ ਰੋਟੀ ਅਤੇ ਵਧੀਆ ਕਮਾਈ ਕਰ ਸਕਦਾ ਹੈ। ਤਾਂ ਖਾਸ ਕਰਕੇ ਕੈਨੇਡਾ ਦੀ ਸਰਕਾਰ ਨੂੰ ਵੀ ਚਾਹੀਦਾ ਇਹਨਾਂ ਕਾਤਲਾਂ ਤੇ ਨਕੇਲ ਕੱਸਣ ਦੀ, ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਹੋਰ ਪੰਜਾਬੀ ਨੂੰ ਨਾ ਸ਼ਿਕਾਰ ਬਣਾਇਆ ਜਾਵੇ।
ਤਾਂ ਜਲਦ ਤੋਂ ਜਲਦ ਜਿਹੜੀ ਹੈ ਕੈਨੇਡਾ ਸਰਕਾਰ ਨੂੰ ਇਹਨਾਂ ਹਮਲਾਵਰਾਂ ਦਾ ਪਤਾ ਕਰਕੇ ਇਹਨਾਂ ਨੂੰ ਸਲਾਖਾਂ ਪਿੱਛੇ ਭੇਜਣ ਦੀ ਲੋੜ ਹੈ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸਦੇ ਕਿ ਇਸ ਵੇਲੇ ਦੀ ਵੱਡੀ ਖਬਰ ਕੈਨੇਡਾ ਤੋਂ ਸਾਹਮਣੇ ਆ ਰਹੀ ਹੈ। ਇੱਕ ਵਾਰ ਫਿਰ ਕੈਨੇਡਾ ਦੇ ਵਿੱਚ ਪੰਜਾਬੀ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਆ। ਦੱਸਦੇ ਕਿ ਕੁਝ ਅਣਪਛਾਤਿਆਂ ਦੇ ਵੱਲੋਂ ਪੰਜਾਬ ਦੇ ਇੱਕ ਵਿਅਕਤੀ ਦਾ ਬੇਰਹਿਮੀ ਦੇ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਪਰ ਦੱਸਿਆ ਜਾ ਰਿਹਾ ਕਿ ਉਹ ਵਿਅਕਤੀ ਕੈਨੇਡਾ ਦੇ ਵਿੱਚ ਆਪਣਾ ਕਾਰੋਬਾਰ ਕਰਦਾ ਸੀਗਾ, ਪਰ ਫਿਲਹਾਲ ਕਾਰਨਾਂ ਦਾ ਨਹੀਂ ਪਤਾ ਲੱਗ ਸਕਿਆ ਕਿ ਕਿਸ ਕਾਰਨ ਜਿਹੜੀ ਹੈ ਉਸ ਵਿਅਕਤੀ ਦਾ ਕਤਲ ਹੋਇਆ। ਪਰ ਲਗਾਤਾਰ ਜਿਸ ਤਰੀਕੇ ਦੇ ਨਾਲ ਕੈਨੇਡਾ ਤੋਂ ਖਬਰਾਂ ਸਾਹਮਣੇ ਆਉਂਦੀਆਂ ਨੇ, ਕੈਨੇਡਾ ਦੇ ਵਿੱਚ ਲਗਾਤਾਰ ਪੰਜਾਬੀ ਨੌਜਵਾਨ ਹੋਣ, ਪੰਜਾਬੀ ਕੁੜੀ ਹੋਵੇ, ਪੰਜਾਬੀ ਵਿਅਕਤੀ ਹੋਵੇ, ਪੰਜਾਬੀਆਂ ਦਾ ਖਾਸ ਕਰਕੇ ਆਏ ਦਿਨ ਜਿਹੜੇ ਕਤਲ ਦੇ ਮਾਮਲੇ ਸਾਹਮਣੇ ਆਉਂਦੇ ਨੇ। ਲੋੜ ਆ ਕੈਨੇਡਾ ਸਰਕਾਰ ਨੂੰ ਇਹਨਾਂ ਵਿਅਕਤੀਆਂ ਤੇ ਇਹਨਾਂ ਕਾਤਲਾਂ ਤੇ ਨਕੇਲ ਕੱਸਣ ਦੀ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਹੋਰ ਪੰਜਾਬੀ ਨੂੰ ਆਪਣਾ ਸ਼ਿਕਾਰ ਨਾ ਬਣਾਉਣ। ਪਰ ਦੱਸਿਆ ਜਾ ਰਿਹਾ ਕਿ ਇਹ ਪੰਜਾਬੀ ਪੰਜਾਬ ਦੇ ਦੁਰਾਹਾ ਦਾ ਰਹਿਣ ਵਾਲਾ ਆ ਤੇ ਕੈਨੇਡਾ ਦੇ ਵਿੱਚ ਕੁਝ ਸਾਲ ਪਹਿਲਾਂ ਗਿਆ ਸੀਗਾ, ਤਾਂ ਉੱਥੇ ਆਪਣਾ ਕਾਰੋਬਾਰ ਕਰਦਾ ਸੀਗਾ, ਪਰ ਕੁਝ ਕਾਰਨਾਂ ਕਰਕੇ ਅਣਪਛਾਤਿਆਂ ਦੇ ਵੱਲੋਂ ਇਸ ਨੂੰ ਟਾਰਗੇਟ ਕੀਤਾ ਗਿਆ ਔਰ ਇਸ ਦਾ ਗੋਲੀਆਂ ਮਾਰ ਕੇ ਬੇਰਹਿਮੀ ਦੇ ਨਾਲ ਜਿਹੜਾ ਹੈ ਕਤਲ ਕਰ ਦਿੱਤਾ ਆ। ਤਾਂ ਦੱਸਦੇ ਕਿ ਜਗ੍ਹਾ ਕੈਨੇਡਾ ਦੇ ਐਬਟਸਫੋਰਡ ਰੋਡ ਦੇ ਵਿੱਚ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਇੱਕ ਪੰਜਾਬੀ ਕਾਰੋਬਾਰੀ ਦਾ ਅਣਪਛਾਤੇ ਹਮਲਾਵਰਾਂ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਆ, ਜਿੱਥੇ ਅਣਪਛਾਤੀ ਵਿਅਕਤੀਆਂ ਨੇ ਘਰ ਦੇ ਬਾਹਰ ਮਿਹਨਤੀ ਪੰਜਾਬੀ ਕਾਰੋਬਾਰ ਦਰਸ਼ਨ ਸਿੰਘ ਸਾਹਨੀ ਨੂੰ ਗੋਲੀਆਂ ਮਾਰ ਦਿੱਤੀਆਂ। ਪਰ ਉਹ ਵਿਅਕਤੀ ਜਿਹੜਾ ਆ ਪੰਜਾਬ ਦੇ ਦੁਰਾਹਾ ਦਾ ਰਹਿਣ ਵਾਲਾ ਆ। ਤਾਂ ਮਿਲੀ ਜਾਣਕਾਰੀ ਮੁਤਾਬਕ ਦਰਸ਼ਨ ਸਿੰਘ ਕਈ ਸਾਲ ਪਹਿਲਾਂ ਕੈਨੇਡਾ 'ਚ ਆਪਣਾ ਕਾਰੋਬਾਰ ਸੈੱਟ ਕਰਨ ਦੇ ਲਈ, ਆਪਣੇ ਪਰਿਵਾਰ ਦੀ ਰੋਜੀ ਰੋਟੀ ਲਾਉਣ ਦੇ ਲਈ ਔਰ ਆਪਣੇ ਘਰ ਦੀ ਸੈਟਿੰਗ ਕਰਨ ਦੇ ਲਈ ਜਿਹੜਾ ਕੈਨੇਡਾ ਗਿਆ ਸੀਗਾ। ਅਕਸਰ ਹੀ ਪੰਜਾਬ ਦਾ, ਪੰਜਾਬੀਆਂ ਦੇ ਲੋਕਾਂ ਦਾ ਜਿਹੜਾ ਆ ਬਾਹਰ ਜਾਣ ਦਾ ਰੁਝਾਨ ਲਗਾਤਾਰ ਵੱਧਦਾ ਜਾ ਰਿਹਾ। ਖਾਸ ਕਰਕੇ ਜਿਹੜੇ ਸਟੂਡੈਂਟ ਨੇ ਪਲੱਸ 2 ਕਰਕੇ ਉਹਨਾਂ ਨੇ ਇੱਕੋ ਰੀਤ ਫੜੀ ਹੋਈ ਹੈ, ਪਲੱਸ 2 ਕਰਕੇ ਆਈਲੈਟਸ ਕਰਨੀ ਔਰ ਬਾਹਰ ਚਲੇ ਜਾਣਾ। ਪਰ ਬਾਹਰ ਜਿਸ ਤਰੀਕੇ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਉਹਨਾਂ ਖਬਰਾਂ ਵੱਲ ਦੇਖ ਕੇ ਵੀ ਜਿਹੜੇ ਪੰਜਾਬੀ ਸੇਕ ਨਹੀਂ ਲੈ ਰਹੇ। ਜਿਸ ਤਰੀਕੇ ਦੇ ਨਾਲ ਕੈਨੇਡਾ 'ਚ ਆਏ ਦਿਨ ਪੰਜਾਬੀਆਂ ਦੇ ਕਤਲ ਹੋ ਰਹੇ ਨੇ, ਲੁੱਟਾਂ ਖੋਹ ਹੋ ਰਹੀਆਂ ਨੇ, ਪਰ ਫਿਰ ਵੀ ਪੰਜਾਬੀ ਬਾਹਰ ਜਾਣ ਤੋਂ ਜਿਹੜੀ ਹੈ ਗੁਰੇਜ਼ ਨਹੀਂ ਕਰਦੇ। ਲੋੜ ਆ ਪੰਜਾਬੀਆਂ ਨੂੰ ਬਾਹਰ ਜਾਣ ਤੋਂ ਗੁਰੇਜ਼ ਕਰਨ ਦੀ, ਕਿਉਂਕਿ ਪੰਜਾਬ ਦੇ ਵਿੱਚ ਹੀ ਰਹਿ ਕੇ ਆਪਣਾ ਕਾਰੋਬਾਰ ਕਰਕੇ ਪੰਜਾਬੀ ਵਧੀਆ ਰੋਟੀ ਅਤੇ ਵਧੀਆ ਕਮਾਈ ਕਰ ਸਕਦਾ ਹੈ। ਤਾਂ ਖਾਸ ਕਰਕੇ ਕੈਨੇਡਾ ਦੀ ਸਰਕਾਰ ਨੂੰ ਵੀ ਚਾਹੀਦਾ ਇਹਨਾਂ ਕਾਤਲਾਂ ਤੇ ਨਕੇਲ ਕੱਸਣ ਦੀ, ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਹੋਰ ਪੰਜਾਬੀ ਨੂੰ ਨਾ ਸ਼ਿਕਾਰ ਬਣਾਇਆ ਜਾਵੇ।
ਤਾਂ ਜਲਦ ਤੋਂ ਜਲਦ ਜਿਹੜੀ ਹੈ ਕੈਨੇਡਾ ਸਰਕਾਰ ਨੂੰ ਇਹਨਾਂ ਹਮਲਾਵਰਾਂ ਦਾ ਪਤਾ ਕਰਕੇ ਇਹਨਾਂ ਨੂੰ ਸਲਾਖਾਂ ਪਿੱਛੇ ਭੇਜਣ ਦੀ ਲੋੜ ਹੈ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਕੈਨੇਡਾ ਤੋਂ ਸਾਹਮਣੇ ਆ ਰਹੀ ਹੈ। ਇੱਕ ਵਾਰ ਫਿਰ ਕੈਨੇਡਾ ਦੇ ਵਿੱਚ ਪੰਜਾਬੀ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਕੁਝ ਅਣਪਛਾਤਿਆਂ ਦੇ ਵੱਲੋਂ ਪੰਜਾਬ ਦੇ ਇੱਕ ਵਿਅਕਤੀ ਦਾ ਬੇਰਹਿਮੀ ਦੇ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਪਰ ਦੱਸਿਆ ਜਾ ਰਿਹਾ ਕਿ ਉਹ ਵਿਅਕਤੀ ਕੈਨੇਡਾ ਦੇ ਵਿੱਚ ਆਪਣਾ ਕਾਰੋਬਾਰ ਕਰਦਾ ਸੀਗਾ, ਪਰ ਫਿਲਹਾਲ ਕਾਰਨਾਂ ਦਾ ਨਹੀਂ ਪਤਾ ਲੱਗ ਸਕਿਆ ਕਿ ਕਿਸ ਕਾਰਨ ਜਿਹੜੀ ਹੈ ਉਸ ਵਿਅਕਤੀ ਦਾ ਕਤਲ ਹੋਇਆ। ਪਰ ਲਗਾਤਾਰ ਜਿਸ ਤਰੀਕੇ ਦੇ ਨਾਲ ਕੈਨੇਡਾ ਤੋਂ ਖਬਰਾਂ ਸਾਹਮਣੇ ਆਉਂਦੀਆਂ ਨੇ, ਕੈਨੇਡਾ ਦੇ ਵਿੱਚ ਲਗਾਤਾਰ ਪੰਜਾਬੀ ਨੌਜਵਾਨ ਹੋਣ, ਪੰਜਾਬੀ ਕੁੜੀ ਹੋਵੇ, ਪੰਜਾਬੀ ਵਿਅਕਤੀ ਹੋਵੇ, ਪੰਜਾਬੀਆਂ ਦਾ ਖਾਸ ਕਰਕੇ ਆਏ ਦਿਨ ਜਿਹੜੇ ਕਤਲ ਦੇ ਮਾਮਲੇ ਸਾਹਮਣੇ ਆਉਂਦੇ ਨੇ। ਲੋੜ ਆ ਕੈਨੇਡਾ ਸਰਕਾਰ ਨੂੰ ਇਹਨਾਂ ਵਿਅਕਤੀਆਂ ਤੇ, ਇਹਨਾਂ ਕਾਤਲਾਂ ਤੇ ਨਕੇਲ ਕੱਸਣ ਦੀ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਹੋਰ ਪੰਜਾਬੀ ਨੂੰ ਆਪਣਾ ਸ਼ਿਕਾਰ ਨਾ ਬਣਾਉਣ। ਪਰ ਦੱਸਿਆ ਜਾ ਰਿਹਾ ਕਿ ਇਹ ਪੰਜਾਬੀ ਪੰਜਾਬ ਦੇ ਦੁਰਾਹਾ ਦਾ ਰਹਿਣ ਵਾਲਾ ਆ ਤੇ ਕੈਨੇਡਾ ਦੇ ਵਿੱਚ ਕੁਝ ਸਾਲ ਪਹਿਲਾਂ ਗਿਆ ਸੀਗਾ, ਤਾਂ ਉੱਥੇ ਆਪਣਾ ਕਾਰੋਬਾਰ ਕਰਦਾ ਸੀਗਾ, ਪਰ ਕੁਝ ਕਾਰਨਾਂ ਕਰਕੇ ਅਣਪਛਾਤਿਆਂ ਦੇ ਵੱਲੋਂ ਇਸ ਨੂੰ ਟਾਰਗੇਟ ਕੀਤਾ ਗਿਆ ਔਰ ਇਸ ਦਾ ਗੋਲੀਆਂ ਮਾਰ ਕੇ ਬੇਰਹਿਮੀ ਦੇ ਨਾਲ ਜਿਹੜਾ ਹੈ ਕਤਲ ਕਰ ਦਿੱਤਾ ਆ। ਤਾਂ ਦੱਸ ਦਈਏ ਕਿ ਜਗ੍ਹਾ ਕੈਨੇਡਾ ਦੇ ਐਬਟਸਫੋਰਡ ਰੋਡ ਦੇ ਵਿੱਚ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਇੱਕ ਪੰਜਾਬੀ ਕਾਰੋਬਾਰੀ ਦਾ ਅਣਪਛਾਤੇ ਹਮਲਾਵਰਾਂ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਆ, ਜਿੱਥੇ ਅਣਪਛਾਤੀ ਵਿਅਕਤੀਆਂ ਨੇ ਘਰ ਦੇ ਬਾਹਰ ਮਿਹਨਤੀ ਪੰਜਾਬੀ ਕਾਰੋਬਾਰ ਦਰਸ਼ਨ ਸਿੰਘ ਸਾਹਨੀ ਨੂੰ ਗੋਲੀਆਂ ਮਾਰ ਦਿੱਤੀਆਂ। ਪਰ ਉਹ ਵਿਅਕਤੀ ਜਿਹੜਾ ਆ ਪੰਜਾਬ ਦੇ ਦੁਰਾਹਾ ਦਾ ਰਹਿਣ ਵਾਲਾ ਆ। ਤਾਂ ਮਿਲੀ ਜਾਣਕਾਰੀ ਮੁਤਾਬਕ ਦਰਸ਼ਨ ਸਿੰਘ ਕਈ ਸਾਲ ਪਹਿਲਾਂ ਕੈਨੇਡਾ 'ਚ ਆਪਣਾ ਕਾਰੋਬਾਰ ਸੈੱਟ ਕਰਨ ਦੇ ਲਈ, ਆਪਣੇ ਪਰਿਵਾਰ ਦੀ ਰੋਜੀ ਰੋਟੀ ਲਾਉਣ ਦੇ ਲਈ ਔਰ ਆਪਣੇ ਘਰ ਦੀ ਸੈਟਿੰਗ ਕਰਨ ਦੇ ਲਈ ਜਿਹੜਾ ਕੈਨੇਡਾ ਗਿਆ ਸੀਗਾ। ਅਕਸਰ ਹੀ ਪੰਜਾਬੀਆਂ ਦੇ ਲੋਕਾਂ ਦਾ ਜਿਹੜਾ ਆ ਬਾਹਰ ਜਾਣ ਦਾ ਰੁਝਾਨ ਲਗਾਤਾਰ ਵੱਧਦਾ ਜਾ ਰਿਹਾ। ਖਾਸ ਕਰਕੇ ਜਿਹੜੇ ਸਟੂਡੈਂਟ ਨੇ ਪਲੱਸ 2 ਕਰਕੇ ਉਹਨਾਂ ਨੇ ਇੱਕੋ ਰੀਤ ਫੜੀ ਹੋਈ ਹੈ, ਪਲੱਸ 2 ਕਰਕੇ ਆਈਲੈਟਸ ਕਰਨੀ ਔਰ ਬਾਹਰ ਚਲੇ ਜਾਣਾ। ਪਰ ਬਾਹਰ ਜਿਸ ਤਰੀਕੇ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਉਹਨਾਂ ਖਬਰਾਂ ਵੱਲ ਦੇਖ ਕੇ ਵੀ ਜਿਹੜੇ ਪੰਜਾਬੀ ਸੇਕ ਨਹੀਂ ਲੈ ਰਹੇ। ਜਿਸ ਤਰੀਕੇ ਦੇ ਨਾਲ ਕੈਨੇਡਾ 'ਚ ਆਏ ਦਿਨ ਪੰਜਾਬੀਆਂ ਦੇ ਕਤਲ ਹੋ ਰਹੇ ਨੇ, ਲੁੱਟਾਂ ਖੋਹ ਹੋ ਰਹੀਆਂ ਨੇ, ਪਰ ਫਿਰ ਵੀ ਪੰਜਾਬੀ ਬਾਹਰ ਜਾਣ ਤੋਂ ਜਿਹੜੀ ਆ ਗੁਰੇਜ਼ ਨਹੀਂ ਕਰਦੇ। ਲੋੜ ਆ ਪੰਜਾਬੀਆਂ ਨੂੰ ਬਾਹਰ ਜਾਣ ਤੋਂ ਗੁਰੇਜ਼ ਕਰਨ ਦੀ, ਕਿਉਂਕਿ ਪੰਜਾਬ ਦੇ ਵਿੱਚ ਹੀ ਰਹਿ ਕੇ ਆਪਣਾ ਕਾਰੋਬਾਰ ਕਰਕੇ ਪੰਜਾਬੀ ਵਧੀਆ ਰੋਟੀ ਅਤੇ ਵਧੀਆ ਕਮਾਈ ਕਰ ਸਕਦਾ ਹੈ। ਤਾਂ ਖਾਸ ਕਰਕੇ ਕੈਨੇਡਾ ਦੀ ਸਰਕਾਰ ਨੂੰ ਵੀ ਚਾਹੀਦਾ ਇਹਨਾਂ ਕਾਤਲਾਂ ਤੇ ਨਕੇਲ ਕੱਸਣ ਦੀ, ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਹੋਰ ਪੰਜਾਬੀ ਨੂੰ ਨਾ ਸ਼ਿਕਾਰ ਬਣਾਇਆ ਜਾਵੇ।
ਤਾਂ ਜਲਦ ਤੋਂ ਜਲਦ ਜਿਹੜੀ ਹੈ ਕੈਨੇਡਾ ਸਰਕਾਰ ਨੂੰ ਇਹਨਾਂ ਹਮਲਾਵਰਾਂ ਦਾ ਪਤਾ ਕਰਕੇ ਇਹਨਾਂ ਨੂੰ ਸਲਾਖਾਂ ਪਿੱਛੇ ਭੇਜਣ ਦੀ ਲੋੜ ਹੈ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਕੈਨੇਡਾ ਤੋਂ ਸਾਹਮਣੇ ਆ ਰਹੀ ਹੈ। ਇੱਕ ਵਾਰ ਫਿਰ ਕੈਨੇਡਾ ਦੇ ਵਿੱਚ ਪੰਜਾਬੀ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਕੁਝ ਅਣਪਛਾਤਿਆਂ ਦੇ ਵੱਲੋਂ ਪੰਜਾਬ ਦੇ ਇੱਕ ਵਿਅਕਤੀ ਦਾ ਬੇਰਹਿਮੀ ਦੇ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਪਰ ਦੱਸਿਆ ਜਾ ਰਿਹਾ ਕਿ ਉਹ ਵਿਅਕਤੀ ਕੈਨੇਡਾ ਦੇ ਵਿੱਚ ਆਪਣਾ ਕਾਰੋਬਾਰ ਕਰਦਾ ਸੀਗਾ, ਪਰ ਫਿਲਹਾਲ ਕਾਰਨਾਂ ਦਾ ਨਹੀਂ ਪਤਾ ਲੱਗ ਸਕਿਆ ਕਿ ਕਿਸ ਕਾਰਨ ਜਿਹੜੀ ਹੈ ਉਸ ਵਿਅਕਤੀ ਦਾ ਕਤਲ ਹੋਇਆ। ਪਰ ਲਗਾਤਾਰ ਜਿਸ ਤਰੀਕੇ ਦੇ ਨਾਲ ਕੈਨੇਡਾ ਤੋਂ ਖਬਰਾਂ ਸਾਹਮਣੇ ਆਉਂਦੀਆਂ ਨੇ, ਕੈਨੇਡਾ ਦੇ ਵਿੱਚ ਲਗਾਤਾਰ ਪੰਜਾਬੀ ਨੌਜਵਾਨ ਹੋਣ, ਪੰਜਾਬੀ ਕੁੜੀ ਹੋਵੇ, ਪੰਜਾਬੀ ਵਿਅਕਤੀ ਹੋਵੇ, ਪੰਜਾਬੀਆਂ ਦਾ ਖਾਸ ਕਰਕੇ ਆਏ ਦਿਨ ਜਿਹੜੇ ਕਤਲ ਦੇ ਮਾਮਲੇ ਸਾਹਮਣੇ ਆਉਂਦੇ ਨੇ। ਲੋੜ ਆ ਕੈਨੇਡਾ ਸਰਕਾਰ ਨੂੰ ਇਹਨਾਂ ਵਿਅਕਤੀਆਂ ਤੇ ਇਹਨਾਂ ਕਾਤਲਾਂ ਤੇ ਨਕੇਲ ਕੱਸਣ ਦੀ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਹੋਰ ਪੰਜਾਬੀ ਨੂੰ ਆਪਣਾ ਸ਼ਿਕਾਰ ਨਾ ਬਣਾਉਣ। ਪਰ ਦੱਸਿਆ ਜਾ ਰਿਹਾ ਕਿ ਇਹ ਪੰਜਾਬੀ ਪੰਜਾਬ ਦੇ ਦੁਰਾਹਾ ਦਾ ਰਹਿਣ ਵਾਲਾ ਆ ਤੇ ਕੈਨੇਡਾ ਦੇ ਵਿੱਚ ਕੁਝ ਸਾਲ ਪਹਿਲਾਂ ਗਿਆ ਸੀਗਾ, ਤਾਂ ਉੱਥੇ ਆਪਣਾ ਕਾਰੋਬਾਰ ਕਰਦਾ ਸੀਗਾ, ਪਰ ਕੁਝ ਕਾਰਨਾਂ ਕਰਕੇ ਅਣਪਛਾਤਿਆਂ ਦੇ ਵੱਲੋਂ ਇਸ ਨੂੰ ਟਾਰਗੇਟ ਕੀਤਾ ਗਿਆ ਔਰ ਇਸ ਦਾ ਗੋਲੀਆਂ ਮਾਰ ਕੇ ਬੇਰਹਿਮੀ ਦੇ ਨਾਲ ਜਿਹੜਾ ਹੈ ਕਤਲ ਕਰ ਦਿੱਤਾ ਆ। ਤਾਂ ਦੱਸ ਦਈਏ ਕਿ ਜਗ੍ਹਾ ਕੈਨੇਡਾ ਦੇ ਐਬਟਸਫੋਰਡ ਰੋਡ ਦੇ ਵਿੱਚ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਇੱਕ ਪੰਜਾਬੀ ਕਾਰੋਬਾਰੀ ਦਾ ਅਣਪਛਾਤੇ ਹਮਲਾਵਰਾਂ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਆ, ਜਿੱਥੇ ਅਣਪਛਾਤੀ ਵਿਅਕਤੀਆਂ ਨੇ ਘਰ ਦੇ ਬਾਹਰ ਮਿਹਨਤੀ ਪੰਜਾਬੀ ਕਾਰੋਬਾਰ ਦਰਸ਼ਨ ਸਿੰਘ ਸਾਹਨੀ ਨੂੰ ਗੋਲੀਆਂ ਮਾਰ ਦਿੱਤੀਆਂ। ਪਰ ਉਹ ਵਿਅਕਤੀ ਜਿਹੜਾ ਆ ਪੰਜਾਬ ਦੇ ਦੁਰਾਹਾ ਦਾ ਰਹਿਣ ਵਾਲਾ ਆ। ਤਾਂ ਮਿਲੀ ਜਾਣਕਾਰੀ ਮੁਤਾਬਕ ਦਰਸ਼ਨ ਸਿੰਘ ਕਈ ਸਾਲ ਪਹਿਲਾਂ ਕੈਨੇਡਾ 'ਚ ਆਪਣਾ ਕਾਰੋਬਾਰ ਸੈੱਟ ਕਰਨ ਦੇ ਲਈ, ਆਪਣੇ ਪਰਿਵਾਰ ਦੀ ਰੋਜੀ ਰੋਟੀ ਲਾਉਣ ਦੇ ਲਈ ਔਰ ਆਪਣੇ ਘਰ ਦੀ ਸੈਟਿੰਗ ਕਰਨ ਦੇ ਲਈ ਜਿਹੜਾ ਕੈਨੇਡਾ ਗਿਆ ਸੀਗਾ। ਅਕਸਰ ਹੀ ਪੰਜਾਬ ਦਾ, ਪੰਜਾਬੀਆਂ ਦੇ ਲੋਕਾਂ ਦਾ ਜਿਹੜਾ ਆ ਬਾਹਰ ਜਾਣ ਦਾ ਰੁਝਾਨ ਲਗਾਤਾਰ ਵੱਧਦਾ ਜਾ ਰਿਹਾ। ਖਾਸ ਕਰਕੇ ਜਿਹੜੇ ਸਟੂਡੈਂਟ ਨੇ ਪਲੱਸ 2 ਕਰਕੇ ਉਹਨਾਂ ਨੇ ਇੱਕੋ ਰੀਤ ਫੜੀ ਹੋਈ ਹੈ, ਪਲੱਸ 2 ਕਰਕੇ ਆਈਲੈਟਸ ਕਰਨੀ ਔਰ ਬਾਹਰ ਚਲੇ ਜਾਣਾ। ਪਰ ਬਾਹਰ ਜਿਸ ਤਰੀਕੇ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਉਹਨਾਂ ਖਬਰਾਂ ਵੱਲ ਦੇਖ ਕੇ ਵੀ ਜਿਹੜੇ ਪੰਜਾਬੀ ਸੇਕ ਨਹੀਂ ਲੈ ਰਹੇ। ਜਿਸ ਤਰੀਕੇ ਦੇ ਨਾਲ ਕੈਨੇਡਾ 'ਚ ਆਏ ਦਿਨ ਪੰਜਾਬੀਆਂ ਦੇ ਕਤਲ ਹੋ ਰਹੇ ਨੇ, ਲੁੱਟਾਂ ਖੋਹ ਹੋ ਰਹੀਆਂ ਨੇ, ਪਰ ਫਿਰ ਵੀ ਪੰਜਾਬੀ ਬਾਹਰ ਜਾਣ ਤੋਂ ਜਿਹੜੀ ਆ ਗੁਰੇਜ਼ ਨਹੀਂ ਕਰਦੇ। ਲੋੜ ਆ ਪੰਜਾਬੀਆਂ ਨੂੰ ਬਾਹਰ ਜਾਣ ਤੋਂ ਗੁਰੇਜ਼ ਕਰਨ ਦੀ, ਕਿਉਂਕਿ ਪੰਜਾਬ ਦੇ ਵਿੱਚ ਹੀ ਰਹਿ ਕੇ ਆਪਣਾ ਕਾਰੋਬਾਰ ਕਰਕੇ ਪੰਜਾਬੀ ਵਧੀਆ ਰੋਟੀ ਅਤੇ ਵਧੀਆ ਕਮਾਈ ਕਰ ਸਕਦਾ ਹੈ। ਤਾਂ ਖਾਸ ਕਰਕੇ ਕੈਨੇਡਾ ਦੀ ਸਰਕਾਰ ਨੂੰ ਵੀ ਚਾਹੀਦਾ ਇਹਨਾਂ ਕਾਤਲਾਂ ਤੇ ਨਕੇਲ ਕੱਸਣ ਦੀ, ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਹੋਰ ਪੰਜਾਬੀ ਨੂੰ ਨਾ ਸ਼ਿਕਾਰ ਬਣਾਇਆ ਜਾਵੇ।
ਤਾਂ ਜਲਦ ਤੋਂ ਜਲਦ ਜਿਹੜੀ ਹੈ ਕੈਨੇਡਾ ਸਰਕਾਰ ਨੂੰ ਇਹਨਾਂ ਹਮਲਾਵਰਾਂ ਦਾ ਪਤਾ ਕਰਕੇ ਇਹਨਾਂ ਨੂੰ ਸਲਾਖਾਂ ਪਿੱਛੇ ਭੇਜਣ ਦੀ ਲੋੜ ਹੈ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਕੈਨੇਡਾ ਤੋਂ ਸਾਹਮਣੇ ਆ ਰਹੀ ਹੈ। ਇੱਕ ਵਾਰ ਫਿਰ ਕੈਨੇਡਾ ਦੇ ਵਿੱਚ ਪੰਜਾਬੀ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਕੁਝ ਅਣਪਛਾਤਿਆਂ ਦੇ ਵੱਲੋਂ ਪੰਜਾਬ ਦੇ ਇੱਕ ਵਿਅਕਤੀ ਦਾ ਬੇਰਹਿਮੀ ਦੇ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਪਰ ਦੱਸਿਆ ਜਾ ਰਿਹਾ ਕਿ ਉਹ ਵਿਅਕਤੀ ਕੈਨੇਡਾ ਦੇ ਵਿੱਚ ਆਪਣਾ ਕਾਰੋਬਾਰ ਕਰਦਾ ਸੀਗਾ, ਪਰ ਫਿਲਹਾਲ ਕਾਰਨਾਂ ਦਾ ਨਹੀਂ ਪਤਾ ਲੱਗ ਸਕਿਆ ਕਿ ਕਿਸ ਕਾਰਨ ਜਿਹੜੀ ਹੈ ਉਸ ਵਿਅਕਤੀ ਦਾ ਕਤਲ ਹੋਇਆ। ਪਰ ਲਗਾਤਾਰ ਜਿਸ ਤਰੀਕੇ ਦੇ ਨਾਲ ਕੈਨੇਡਾ ਤੋਂ ਖਬਰਾਂ ਸਾਹਮਣੇ ਆਉਂਦੀਆਂ ਨੇ, ਕੈਨੇਡਾ ਦੇ ਵਿੱਚ ਲਗਾਤਾਰ ਪੰਜਾਬੀ ਨੌਜਵਾਨ ਹੋਣ, ਪੰਜਾਬੀ ਕੁੜੀ ਹੋਵੇ, ਪੰਜਾਬੀ ਵਿਅਕਤੀ ਹੋਵੇ, ਪੰਜਾਬੀਆਂ ਦਾ ਖਾਸ ਕਰਕੇ ਆਏ ਦਿਨ ਜਿਹੜੇ ਕਤਲ ਦੇ ਮਾਮਲੇ ਸਾਹਮਣੇ ਆਉਂਦੇ ਨੇ। ਲੋੜ ਆ ਕੈਨੇਡਾ ਸਰਕਾਰ ਨੂੰ ਇਹਨਾਂ ਵਿਅਕਤੀਆਂ ਤੇ ਇਹਨਾਂ ਕਾਤਲਾਂ ਤੇ ਨਕੇਲ ਕੱਸਣ ਦੀ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਹੋਰ ਪੰਜਾਬੀ ਨੂੰ ਆਪਣਾ ਸ਼ਿਕਾਰ ਨਾ ਬਣਾਉਣ। ਪਰ ਦੱਸਿਆ ਜਾ ਰਿਹਾ ਕਿ ਇਹ ਪੰਜਾਬੀ ਪੰਜਾਬ ਦੇ ਦੁਰਾਹਾ ਦਾ ਰਹਿਣ ਵਾਲਾ ਆ ਤੇ ਕੈਨੇਡਾ ਦੇ ਵਿੱਚ ਕੁਝ ਸਾਲ ਪਹਿਲਾਂ ਗਿਆ ਸੀਗਾ, ਤਾਂ ਉੱਥੇ ਆਪਣਾ ਕਾਰੋਬਾਰ ਕਰਦਾ ਸੀਗਾ, ਪਰ ਕੁਝ ਕਾਰਨਾਂ ਕਰਕੇ ਅਣਪਛਾਤਿਆਂ ਦੇ ਵੱਲੋਂ ਇਸ ਨੂੰ ਟਾਰਗੇਟ ਕੀਤਾ ਗਿਆ ਔਰ ਇਸ ਦਾ ਗੋਲੀਆਂ ਮਾਰ ਕੇ ਬੇਰਹਿਮੀ ਦੇ ਨਾਲ ਜਿਹੜਾ ਹੈ ਕਤਲ ਕਰ ਦਿੱਤਾ ਆ। ਤਾਂ ਦੱਸ ਦਈਏ ਕਿ ਜਗ੍ਹਾ ਕੈਨੇਡਾ ਦੇ ਐਬਟਸਫੋਰਡ ਰੋਡ ਦੇ ਵਿੱਚ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਇੱਕ ਪੰਜਾਬੀ ਕਾਰੋਬਾਰੀ ਦਾ ਅਣਪਛਾਤੇ ਹਮਲਾਵਰਾਂ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਆ, ਜਿੱਥੇ ਅਣਪਛਾਤੀ ਵਿਅਕਤੀਆਂ ਨੇ ਘਰ ਦੇ ਬਾਹਰ ਮਿਹਨਤੀ ਪੰਜਾਬੀ ਕਾਰੋਬਾਰ ਦਰਸ਼ਨ ਸਿੰਘ ਸਾਹਨੀ ਨੂੰ ਗੋਲੀਆਂ ਮਾਰ ਦਿੱਤੀਆਂ। ਪਰ ਉਹ ਵਿਅਕਤੀ ਜਿਹੜਾ ਆ ਪੰਜਾਬ ਦੇ ਦੁਰਾਹਾ ਦਾ ਰਹਿਣ ਵਾਲਾ ਆ। ਤਾਂ ਮਿਲੀ ਜਾਣਕਾਰੀ ਮੁਤਾਬਕ ਦਰਸ਼ਨ ਸਿੰਘ ਕਈ ਸਾਲ ਪਹਿਲਾਂ ਕੈਨੇਡਾ 'ਚ ਆਪਣਾ ਕਾਰੋਬਾਰ ਸੈੱਟ ਕਰਨ ਦੇ ਲਈ, ਆਪਣੇ ਪਰਿਵਾਰ ਦੀ ਰੋਜੀ ਰੋਟੀ ਲਾਉਣ ਦੇ ਲਈ ਔਰ ਆਪਣੇ ਘਰ ਦੀ ਸੈਟਿੰਗ ਕਰਨ ਦੇ ਲਈ ਜਿਹੜਾ ਕੈਨੇਡਾ ਗਿਆ ਸੀਗਾ। ਅਕਸਰ ਹੀ ਪੰਜਾਬ ਦਾ, ਪੰਜਾਬੀਆਂ ਦੇ ਲੋਕਾਂ ਦਾ ਜਿਹੜਾ ਆ ਬਾਹਰ ਜਾਣ ਦਾ ਰੁਝਾਨ ਲਗਾਤਾਰ ਵੱਧਦਾ ਜਾ ਰਿਹਾ। ਖਾਸ ਕਰਕੇ ਜਿਹੜੇ ਸਟੂਡੈਂਟ ਨੇ ਪਲੱਸ 2 ਕਰਕੇ ਉਹਨਾਂ ਨੇ ਇੱਕੋ ਰੀਤ ਫੜੀ ਹੋਈ ਹੈ, ਪਲੱਸ 2 ਕਰਕੇ ਆਈਲੈਟਸ ਕਰਨੀ ਔਰ ਬਾਹਰ ਚਲੇ ਜਾਣਾ। ਪਰ ਬਾਹਰ ਜਿਸ ਤਰੀਕੇ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਉਹਨਾਂ ਖਬਰਾਂ ਵੱਲ ਦੇਖ ਕੇ ਵੀ ਜਿਹੜੇ ਪੰਜਾਬੀ ਸੇਕ ਨਹੀਂ ਲੈ ਰਹੇ। ਜਿਸ ਤਰੀਕੇ ਦੇ ਨਾਲ ਕੈਨੇਡਾ 'ਚ ਆਏ ਦਿਨ ਪੰਜਾਬੀਆਂ ਦੇ ਕਤਲ ਹੋ ਰਹੇ ਨੇ, ਲੁੱਟਾਂ ਖੋਹ ਹੋ ਰਹੀਆਂ ਨੇ, ਪਰ ਫਿਰ ਵੀ ਪੰਜਾਬੀ ਬਾਹਰ ਜਾਣ ਤੋਂ ਜਿਹੜੀ ਹੈ ਗੁਰੇਜ਼ ਨਹੀਂ ਕਰਦੇ। ਲੋੜ ਆ ਪੰਜਾਬੀਆਂ ਨੂੰ ਬਾਹਰ ਜਾਣ ਤੋਂ ਗੁਰੇਜ਼ ਕਰਨ ਦੀ, ਕਿਉਂਕਿ ਪੰਜਾਬ ਦੇ ਵਿੱਚ ਹੀ ਰਹਿ ਕੇ ਆਪਣਾ ਕਾਰੋਬਾਰ ਕਰਕੇ ਪੰਜਾਬੀ ਵਧੀਆ ਰੋਟੀ ਅਤੇ ਵਧੀਆ ਕਮਾਈ ਕਰ ਸਕਦਾ ਹੈ। ਤਾਂ ਖਾਸ ਕਰਕੇ ਕੈਨੇਡਾ ਦੀ ਸਰਕਾਰ ਨੂੰ ਵੀ ਚਾਹੀਦਾ ਇਹਨਾਂ ਕਾਤਲਾਂ ਤੇ ਨਕੇਲ ਕੱਸਣ ਦੀ, ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਹੋਰ ਪੰਜਾਬੀ ਨੂੰ ਨਾ ਸ਼ਿਕਾਰ ਬਣਾਇਆ ਜਾਵੇ।
ਤਾਂ ਜਲਦ ਤੋਂ ਜਲਦ ਜਿਹੜੀ ਹੈ ਕੈਨੇਡਾ ਸਰਕਾਰ ਨੂੰ ਇਹਨਾਂ ਹਮਲਾਵਰਾਂ ਦਾ ਪਤਾ ਕਰਕੇ ਇਹਨਾਂ ਨੂੰ ਸਲਾਖਾਂ ਪਿੱਛੇ ਭੇਜਣ ਦੀ ਲੋੜ ਹੈ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸਦੇ ਕਿ ਇਸ ਵੇਲੇ ਦੀ ਵੱਡੀ ਖਬਰ ਕੈਨੇਡਾ ਤੋਂ ਸਾਹਮਣੇ ਆ ਰਹੀ ਹੈ। ਇੱਕ ਵਾਰ ਫਿਰ ਕੈਨੇਡਾ ਦੇ ਵਿੱਚ ਪੰਜਾਬੀ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਹੈ। ਦੱਸਦੇ ਕਿ ਕੁਝ ਅਣਪਛਾਤਿਆਂ ਦੇ ਵੱਲੋਂ ਪੰਜਾਬ ਦੇ ਇੱਕ ਵਿਅਕਤੀ ਦਾ ਬੇਰਹਿਮੀ ਦੇ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਪਰ ਦੱਸਿਆ ਜਾ ਰਿਹਾ ਕਿ ਉਹ ਵਿਅਕਤੀ ਕੈਨੇਡਾ ਦੇ ਵਿੱਚ ਆਪਣਾ ਕਾਰੋਬਾਰ ਕਰਦਾ ਸੀਗਾ, ਪਰ ਫਿਲਹਾਲ ਕਾਰਨਾਂ ਦਾ ਨਹੀਂ ਪਤਾ ਲੱਗ ਸਕਿਆ ਕਿ ਕਿਸ ਕਾਰਨ ਜਿਹੜੀ ਹੈ ਉਸ ਵਿਅਕਤੀ ਦਾ ਕਤਲ ਹੋਇਆ। ਪਰ ਲਗਾਤਾਰ ਜਿਸ ਤਰੀਕੇ ਦੇ ਨਾਲ ਕੈਨੇਡਾ ਤੋਂ ਖਬਰਾਂ ਸਾਹਮਣੇ ਆਉਂਦੀਆਂ ਨੇ, ਕੈਨੇਡਾ ਦੇ ਵਿੱਚ ਲਗਾਤਾਰ ਪੰਜਾਬੀ ਨੌਜਵਾਨ ਹੋਣ, ਪੰਜਾਬੀ ਕੁੜੀ ਹੋਵੇ, ਪੰਜਾਬੀ ਵਿਅਕਤੀ ਹੋਵੇ, ਪੰਜਾਬੀਆਂ ਦਾ ਖਾਸ ਕਰਕੇ ਆਏ ਦਿਨ ਜਿਹੜੇ ਕਤਲ ਦੇ ਮਾਮਲੇ ਸਾਹਮਣੇ ਆਉਂਦੇ ਨੇ। ਲੋੜ ਆ ਕੈਨੇਡਾ ਸਰਕਾਰ ਨੂੰ ਇਹਨਾਂ